ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਬਾਈ ਜੀ। ਅੱਜ ਦੀ ਵੀਡੀਓ ਸਪੈਸ਼ਲ ਕਿਸਾਨ ਵੀਰਾਂ ਵਾਸਤੇ ਜਾਂ ਕੋਈ ਵੀ ਖੇਤੀ ਦਾ ਕੰਮ ਕਰਦਾ ਵੀਰਾਂ ਵਾਸਤੇ ਟਰੈਕਟਰਾਂ ਦੀ ਵੀਡੀਓ ਲੈ ਬਾਈ। ਦਿਖਾ ਦੇ ਕੈਮਰਾ ਘੁਮਾ ਕੇ ਮਿੱਤਰਾ, ਨਵਿਆਂ ਵਰਗੇ ਸੈਕਿੰਡ ਹੈਂਡ ਟਰੈਕਟਰ। ਆਪਾਂ ਖੜੇ ਹਾਂ ਸ਼ਹਿਰ Amritsar 'ਚ ਤੇ ਆਪਣੇ ਨਾਲ ਨੇ ਬੈਨੀਪਾਲ ਸਿੰਘ ਭਾਜੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਿਹਤਾਂ ਠੀਕ ਨੇ ਜੀ?
ਵਧੀਆ ਜੀ, ਵਧੀਆ ਬਹੁਤ ਵਧੀਆ।
ਤੇ ਭਾਜੀ, ਸਭ ਤੋਂ ਪਹਿਲਾਂ ਆਪਾਂ ਆਪਣੀ Location ਦੱਸ ਦਈਏ, ਕਿਹੜੀ ਜਗ੍ਹਾ ਤੇ ਆਉਣਾ ਟਰੈਕਟਰ ਲੈਣਾ।
ਭਾਜੀ, ਆਪਾਂ Amritsar golden gate.
Golden gate ਤੇ, ਠੀਕ ਹੈ ਜੀ। ਬਾਕੀ ਸਕਰੀਨ ਤੇ ਨੰਬਰ ਚੱਲਦੇ ਨੇ, ਤੁਸੀਂ ਕੰਟੈਕਟ ਕਰਕੇ ਬਈ ਆ ਸਕਦੇ ਹੋ। ਤੇ ਵੀਡੀਓ ਦੇ ਵਿੱਚ ਜਿੰਨੇ ਵੀ ਟਰੈਕਟਰ ਤੁਹਾਨੂੰ ਅੱਜ ਦਿਖਾਵਾਂਗੇ ਬਾਈ, ਸਾਰੇ ਪੰਜਾਬ ਨੰਬਰ ਦੇ ਤੇ ਸਾਰੀ ਲਗਭਗ ਫਸਟ ਓਨਰ ਹੈ ਨਾ ਬਾਈ?
ਹਾਂਜੀ, ਫਸਟ ਓਨਰ ਭਾਜੀ, ਲੋਕਲ ਨੰਬਰ।
ਠੀਕ ਹੈ। ਤੇ ਸਟਾਰਟਿੰਗ ਦੇ ਵਿੱਚ ਭਾਜੀ ਆਪਾਂ ਆਹ ਦਿਖਾਉਣੇ ਨਾ 56 20 4x4 ਦੇ ਵਿੱਚ, ਦੱਸਿਓ ਜੀ।
ਹਾਂਜੀ ਭਾਜੀ, ਇਹ 5620 ਟਰੈਕਟਰ ਆ ਨਿਊ ਹਾਲੈਂਡ ਦਾ, ਜੋ ਕਿ ਅੱਜ ਕੱਲ੍ਹ ਇਹ ਚੱਲ ਰਿਹਾ।
ਜੀ ਜੀ ਬਿਲਕੁਲ।
ਹਾਂ, 4 ਵੀਲ ਡਰਾਈਵ ਆ, ਬਹੁਤ ਵਧੀਆ ਨਿਊ ਕੰਡੀਸ਼ਨ ਇਹਦੀ।
ਠੀਕ ਹੈ
ਇਹਦੇ 90 ਪੈਸੇ ਟਾਇਰਾਂ ਨੇ ਤੇ ਲਗਭਗ ਇਹ 400 ਘੰਟਾ ਚੱਲਿਆ ਹੋਇਆ।
ਜੀ। 400 ਘੰਟੇ ਚੱਲਿਆ। ਮਾਡਲ ਕਿੰਨਾ ਭਾਜੀ ਇਹ?
ਮਾਡਲ 2023।
23 ਮਾਡਲ।
ਹਾਂਜੀ
ਲੈ ਮਿੱਤਰਾ, 23 ਮਾਡਲ, 400 ਘੰਟੇ ਚੱਲਿਆ, 90 ਪੈਸੇ ਟਾਇਰ, 56 20। ਹਰ ਇੱਕ ਕੰਮ ਦੇ ਲਈ ਯੂਜ਼ ਹੁੰਦਾ ਬਾਈ, ਹਨਾ?
ਹਾਂਜੀ
ਚਾਹੇ ਤੁਸੀਂ ਰੂਟਾਵੀਟਰ, ਸੁਪਰ ਸੀਡਰ, ਹਰ ਇੱਕ ਚੀਜ਼ ਦੇ ਵਿੱਚ ਮਤਲਬ ਧੱਕੜ ਟਰੈਕਟਰ ਆ, ਫੁੱਲ ਡਿਮਾਂਡ ਦੇ ਵਿੱਚ ਵੀ ਆ।
ਹਾਂ ਹਾਂਜੀ ਹਾਂਜੀ ਫੁੱਲ ਡਿਮਾਂਡ ਹੈ ਜੀ ਭਾਜੀ।
ਤੇ ਭਾਜੀ ਰੇਟ ਕੀ ਇਹਦਾ ਫਿਰ?
ਭਾਜੀ, ਇਹਦੀ ਵੇਖੋ, ਜਿਹੜਾ ਨਵਾਂ ਟਰੈਕਟਰ ਇਹ ਵੇਲੇ 14 ਲੱਖ ਦਾ ਵਿਕ ਰਿਹਾ ਵਾ, ਇਹ 11 ਲੱਖ ਦਾ।
ਮਤਲਬ 3 ਲੱਖ ਦਾ ਗਾਹਕ ਦਾ ਸਿੱਧਾ ਫਾਇਦਾ ਹੋ ਜਾਊਗਾ।
ਹਾਂ, ਸਿੱਧਾ ਫਾਇਦਾ ਹੋ ਜਾਊਗਾ ਜੀ, ਲੋਨ ਹੋ ਜਾਊਗਾ ਜੀ।
ਅੱਛਾ, ਇਹਦੇ ਤੇ ਲੋਨ ਕਰਾਉਣਾ ਹੋਵੇ, ਲੋਨ ਹੋ ਜਾਊਗਾ? ਕਿੰਨੇ ਕੁ ਡਾਊਨ ਪੇਮੈਂਟ ਦੇ ਕੇ?
ਭਾਜੀ, ਇਹ 'ਤੇ 70% ਲੋਨ ਹੋ ਜੂ।
70% ਲੋਨ ਹੋ ਜਾਊਗਾ।
ਹਾਂਜੀ,
ਠੀਕ ਹੈ, ਮਤਲਬ 7-8 ਲੱਖ ਦਾ ਜਿਹੜਾ ਲੋਨ ਹੋ ਜਾਊਗਾ ਇਹਦੇ ਤੇ।
ਉਹ ਹੋ ਜਾਊਗਾ, ਅਰਮਾਨ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ
ਤੇ ਅੱਗੇ ਆ ਗਿਆ 3630, ਦੱਸਿਓ ਭਾਜੀ ਇਹਦੇ ਬਾਰੇ।
ਹਾਂਜੀ ਭਾਜੀ, ਨਿਊ ਹਾਲੈਂਡ ਦਾ ਇਹ ਰਾਜਾ 3630, ਜੋ ਕਿ ਬਹੁਤ ਇਹਦੀ ਡਿਮਾਂਡ ਬਲੈਕ 'ਚ ਵਿਕ ਰਿਹਾ ਇਹ ਵੇਲੇ ਥਾਰ ਗੱਡੀਆਂ ਨੂੰ।
ਜੀ ਬਿਲਕੁਲ। ਜੀ।
ਭਾਜੀ, ਇਹ 4 ਵੀਲ ਡਰਾਈਵ ਆ, 100 ਘੰਟਾ ਚੱਲਿਆ ਹੋਇਆ ਵਾ, ਸਿਰਫ 100 ਘੰਟਾ ਚੱਲਿਆ।
ਸਿਰਫ 100 ਘੰਟਾ, ਕੀ ਬਾਤ ਹੈ।
ਭਾਜੀ, ਨਵਾਂ ਤੇ ਇਹ ਵੇਲੇ 11.5 ਲੱਖ ਦਾ ਵਿਕ ਰਿਹਾ, ਪਰ ਆਪਾਂ ਤੁਹਾਡੇ ਵਾਸਤੇ ਮੰਨ ਲਓ ਕਿਸਾਨ ਵੀਰਾਂ ਲਈ 10 ਲੱਖ ਦਾ।
ਹਾਂ, 10 ਲੱਖ ਰੁਪਏ ਦਾ, ਸਿਰਫ 100 ਘੰਟੇ ਚੱਲਿਆ ਹੋਇਆ New Holland 3630 4x4 ਦੇ ਵਿੱਚ ਸਪੈਸ਼ਲ ਐਡੀਸ਼ਨ, ਬਿਲਕੁਲ ਬਾਈ ਜਮਾ ਨਵਾਂ ਟਰੈਕਟਰ ਆ।
ਹਾਂਜੀ ਹਾਂਜੀ ਭਾਜੀ, ਅਜੇ ਵੇਖੋ ਇੱਧਰ ਸ਼ੀਟ ਤੇ ਲਿਫਾਫੇ ਚੜੇ ਹੋਏ ਨੇ ਇਹਨਾਂ ਦੇ।
ਬਿਲਕੁਲ।
ਹਾਂ
ਹਾਂ, ਦਿਖਾ ਦੇ ਬਾਈ, ਕਿਤੋਂ ਕੋਈ ਪੇਂਟ ਨਹੀਂ ਉਤਰਿਆ ਹੋਇਆ, ਬਿਲਕੁਲ ਛਤਰੀ ਛੋਤਰੀ ਪੂਰੀ ਜ਼ਬਰਦਸਤ ਲੱਗੀ ਹੋਈ ਆ, ਹਰ ਇੱਕ ਚੀਜ਼, ਟਾਇਰਾਂ ਦੇ ਦਾਣੇ ਨਹੀਂ ਖੜੇ, ਬਿਲਕੁਲ ਨਵੇਂ।
ਹਾਂਜੀ, ਕਿਤੇ ਸਕ੍ਰੈਚ ਨਹੀਂ ਭਾਜੀ, ਟਾਇਰ ਵੇਖੋ ਬਿਲਕੁਲ ਬ੍ਰਾਂਡ ਨਿਊ।
ਹਾਂ, 10 ਲੱਖ ਦਾ ਜੀ।
10 ਲੱਖ ਦਾ।
ਠੀਕ ਹੈ। ਤੇ ਇਹਦੇ ਵਾਸਤੇ ਬਾਈ ਤੁਸੀਂ 2-3 ਲੱਖ ਰੁਪਈਆ ਡਾਊਨ ਪੇਮੈਂਟ ਲਿਆਓ, ਬਾਕੀ ਸਾਰਾ ਲੋਨ ਹੋ ਵੀ ਜਾਊਗਾ।
ਹਾਂਜੀ, ਬਾਕੀ ਲੋਨ ਹੋ ਜਾਊਗਾ ਭਾਜੀ।
ਠੀਕ ਹੈ। ਅੱਗੇ ਆ ਗਿਆ ਸੋਨਾਲੀਕਾ 60 DI, ਦੱਸਿਓ ਭਾਜੀ।
ਸੋਨਾਲੀਕਾ 60 DI ਜੀ, ਇਹ 60 ਹਾਰਸ ਪਾਵਰ ਟਰੈਕਟਰ ਆ ਸੋਨਾਲੀਕਾ ਦਾ।
ਜੀ।
ਇਹ 2020 ਮਾਡਲ ਆ ਭਾਜੀ। ਇਹਦੀ ਡਿਮਾਂਡ ਹੈਗੀ ਜੇ 4,80,000 ਰੁਪਏ।
4,80,000।
ਹਾਂਜੀ
ਠੀਕ ਹੈ ਜੀ। ਪਿੱਛੇ ਵਾਲੇ ਟਾਇਰ ਭਾਜੀ ਮੈਨੂੰ ਲੱਗਦਾ ਹੈਗੇ ਆ ਹਨਾ 50-60 ਪੈਸੇ।
ਭਾਜੀ, 60 65 ਪੈਸੇ ਟਾਇਰ ਹੈਗੇ ਪਿੱਛੇ ਵਾਲੇ, ਪਹਿਲੇ ਟਾਇਰ ਆ ਰੀਜਨਲ, ਬਾਕੀ ਕੰਡੀਸ਼ਨ ਸ਼ੋਰ ਤੋਂ ਬਿਲਕੁਲ ਓਕੇ।
ਹਾਂ, 60 65 ਪੈਸੇ। ਠੀਕ ਹੈ, ਬਿਲਕੁਲ। ਕਿਤੋਂ ਕੋਈ ਪੇਂਟ ਨਹੀਂ ਉਤਰਿਆ ਹੋਇਆ, ਬਿਲਕੁਲ ਬਾਈ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਆ, ਬਹੁਤ ਹੈਵੀ ਬੰਪਰ ਲੱਗਿਆ ਹੋਇਆ।
ਹਾਂਜੀ ਭਾਜੀ, ਗੰਨੇ ਵਾਲਾ ਘੋੜਾ ਬੰਪਰ ਕਹਿੰਦੇ, 15,000 ਦਾ 20,000 ਦਾ ਬੰਪਰ ਲੱਗਦਾ ਇਹਦੇ ਨਾਲ।
ਹਾਂ ਬਿਲਕੁਲ।
ਹਾਂਜੀ, 4,80,000।
4,80,000 ਰੁਪਏ ਦਾ। ਠੀਕ ਹੈ ਜੀ। ਤੇ ਅੱਗੇ ਆਇਆ ਮਿੱਤਰ, ਅੱਗੇ ਤੁਹਾਨੂੰ ਬਾਈ ਜਮਾ 0 ਮੀਟਰ ਵਾਲਾ ਟਰੈਕਟਰ ਦੇਣਾ ਆਪਾਂ 56 20 4x2 ਦੇ ਵਿੱਚ, ਦੱਸਿਓ ਭਾਜੀ ਇਹਦੇ ਬਾਰੇ।
ਹਾਂਜੀ ਭਾਜੀ, ਇਹ New Holland 56 20 65 horse power tractor ਨੇ।
ਇਹ 2023 ਮਾਡਲ ਆ।
23?
ਹਾਂਜੀ।
ਠੀਕ ਹੈ।
ਨਵਾਂ ਇਹ ਵੇਲੇ 12.5 ਲੱਖ ਦਾ ਟਰੈਕਟਰ ਆ।
ਠੀਕ ਹੈ।
ਇਹ ਆਪਾਂ ਦੇ ਦਾਂਗੇ 10 ਲੱਖ।
ਮਤਲਬ 0 ਮੀਟਰ ਚੱਲਿਆ ਵੀ ਟਰੈਕਟਰ ਇਹ?
ਬਿਲਕੁਲ ਨਵਾਂ, ਬਿਲਕੁਲ 0 ਮੀਟਰ, ਸ਼ੋਰੂਮ 'ਚ ਹੀ ਲੱਗਾ ਰਿਹਾ ਸਾਡੇ ਕੋਲ।
ਠੀਕ ਹੈ।
23 ਮਾਡਲ, 0 ਮੀਟਰ, 10 ਲੱਖ ਦਾ।
23 ਮਾਡਲ, 0 ਮੀਟਰ ਟਰੈਕਟਰ ਬਾਈ ਨਵਾਂ, 2.5 ਲੱਖ ਰੁਪਏ ਦਾ ਫਾਇਦਾ ਹੋ ਰਿਹਾ ਇਹ ਚੋਂ।
ਹਾਂਜੀ ਹਾਂਜੀ
ਬਿਨਾਂ ਚੱਲੇ ਹੋਏ ਟਰੈਕਟਰ ਚੋਂ। ਟਾਇਰ ਦਿਖਾ ਦੇ ਬਾਈ ਨੇੜੇ ਕਰਕੇ।
ਇਹ ਤੇ ਭਾਜੀ ਲੋਨ ਵੀ 80 85% ਹੋ ਜਾਏਗਾ।
ਠੀਕ ਹੈ। ਆ MRF ਲਿਖਿਆ ਹੁੰਦਾ ਨਾ, ਜਮਾ ਵੀ ਕਿਤੋਂ ਕੋਈ ਟਾਇਰ ਨਹੀਂ ਘਸਿਆ। ਪਿੱਛੇ ਵਾਲੇ ਵੀ ਦਿਖਾ ਦੇ। 56 20 4x2 ਦੇ ਵਿੱਚ।
ਹਾਂਜੀ।
ਠੀਕ ਹੈ ਜੀ। ਤੇ ਅੱਗੇ ਆ ਗਿਆ ਮਹਿੰਦਰਾ ਨੋਵੋ, ਦੱਸਿਓ ਭਾਜੀ।
ਇਹ ਭਾਜੀ ਅਰਜਨ ਦਾ ਟਰੈਕਟਰ ਵਾ 755, 75 HP।
75 horse power.
75 horse power, 4 wheel drive tractor ਵਾ। ਸਾਰੀ ਅਸੈਸਰੀ ਲੱਗੀ ਹੋਈ ਆ ਭਾਜੀ ਇਹਨੂੰ। ਮੋਹਰੇ ਵੇਟ, ਮਗਰਾੜ, ਕਨੋਪੀ ਓਰੀਜਨਲ ਜੋ ਕੰਪਨੀ ਵੱਲੋਂ ਆਉਂਦੀ ਆ।
ਠੀਕ ਹੈ।
ਇਹ ਭਾਜੀ ਸੈਡਲ ਗੇਅਰ ਵਾਲਾ ਵਾ।
ਠੀਕ ਹੈ, ਦਿਖਾ ਦੇ ਬਾਈ।
ਵੀ ਜਿੰਨੀਆਂ ਸਪੀਡਾਂ ਅੱਗੇ ਉਨੀਆਂ ਇਹ ਪਿੱਛੇ ਨੂੰ ਚੱਲਦਾ।
ਉਨੀ ਪਿੱਛੇ ਨੂੰ। ਠੀਕ ਹੈ ਬਾਈ।
ਹਾਂਜੀ। ਇਹ ਭਾਜੀ ਨਾਲ ਦੇ ਟਾਇਰ ਇਹਦੇ 75 ਪੈਸੇ ਹੋਣਗੇ। ਭਾਜੀ ਨਵਾਂ ਤੇ ਉਦੋਂ ਇਹਦੀ ਰੇਂਜ ਆਈਡੀਆ 12.5 13 ਲੱਖ ਦੀ ਰੇਂਜ ਸੀ। ਭਾਜੀ ਆਪਾਂ ਦੇ ਦਾਂਗੇ 9 ਲੱਖ ਦੇ ਵਿੱਚ।
9 ਲੱਖ ਰੁਪਏ ਦਾ।
ਹਾਂਜੀ।
ਆ ਹੈਵੀ weight ਬਈ ਅੱਗੇ ਲੱਗਿਆ।
ਹੈਵੀ ਵੇਟ, ਮੋਹਰੇ ਮਗਰਾੜ ਲੱਗੇ, ਕਨੋਪੀ ਕੰਪਨੀ ਵਾਲਾ ਓਰੀਜਨਲ।
ਮਤਲਬ A to Z accessory ਲੱਗੀ ਹੋਈ ਆ।
ਹਾਂਜੀ।
ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਨਹੀਂ।
ਇਧਰੋਂ ਵੀ ਦਿਖਾ ਦੇ ਬਈ, ਟਰੈਕਟਰ ਬਹੁਤ ਨਵਾਂ। ਅੱਛਾ, ਇਹਦੇ ਤੇ ਵੀਰੇ ਕਿੰਨੇ ਕੁ ਦਾ ਲੋਨ ਹੋ ਜਾਊਗਾ ਇਹ ਟਰੈਕਟਰ ਤੇ?
ਇਹ ਭਾਜੀ ਇਹ ਤੇ 9 ਲੱਖ ਦੀ ਇਹਦੀ ਕੀਮਤ ਦਵਾਂਗੇ। ਇਹ ਤੇ ਆਈਡੀਆ ਜਿਹਾ ਭਾਜੀ 6.5 ਲੱਖ ਰੁਪਏ
6.5 ਦਾ ਹੋ ਜਾਊਗਾ। ਠੀਕ ਹੈ ਜੀ। ਤੇ ਅੱਗੇ ਆ ਗਿਆ ਬਾਈ ਜੀ ਫੇਰ 3630, ਦੱਸਿਓ।
ਫੇਰ 36 30, ਉਹ ਵੈਸੇ ਜਿਵੇਂ ਉਹ ਬ੍ਰਾਂਡ ਨਿਊ ਕੰਡੀਸ਼ਨ ਆ। ਇਹ ਵੀ 2025 ਮਾਡਲ।
ਅੱਛਾ, 25 ਮਾਡਲ ਆ।
ਹਾਂਜੀ।
ਠੀਕ ਹੈ।
ਜਿੱਦਾਂ ਅੱਗੇ ਮੈਂ ਕਿਹਾ ਵੀ ਭਾਜੀ ਇਹ ਨਵਾਂ ਵਿਕ ਰਿਹਾ ਵਾ 11.5 ਲੱਖ ਦਾ, 11.25 ਲੱਖ ਦਾ, ਇਹ ਵੀ 10 ਲੱਖ ਦਾ।
ਇਹ ਵੀ 10 ਲੱਖ ਦਾ। ਇਹ ਕਿੰਨਾ ਕੁ ਚੱਲਿਆ?
ਇਹ ਵੀ ਭਾਜੀ ਮਤਲਬ ਵੀ ਇਹਦੇ ਟਾਇਰਾਂ ਤੇ MRF ਦਿਖਦਾ ਵਿੱਚ।
ਹਾਂ, MRF ਦਿਖਦਾ।
ਇਹ ਵੀ 100 ਘੰਟਾ ਚੱਲਿਆ ਹੋਊਗਾ। ਸੀਟਾਂ ਤੇ ਵੈਸੇ ਲਿਫਾਫੇ ਚੜੇ ਤੁਸੀਂ ਦੇਖ।
100 ਘੰਟਾ। ਬਿਲਕੁਲ ਬਿਲਕੁਲ ਜਮਾ ਨਵਾਂ ਟਰੈਕਟਰ ਹੈ ਬਾਈ, 2025 ਮਾਡਲ। ਹਾਂ, ਟਾਇਰਾਂ ਤੋਂ ਦਾਣੇ ਵੀ ਨਹੀਂ ਘਸੇ ਹਲੇ ਤੱਕ।
ਹਾਂਜੀ। ਘਸੇ ਭਾਜੀ, MRF
ਬਹੁਤ ਘੱਟ ਚੱਲਿਆ ਹੋਇਆ। ਠੀਕ ਹੈ। ਕਿੰਨਾ ਰੇਟ ਕਿਹਾ ਇਹਦਾ?
10 ਲੱਖ ਦਾ ਭਾਜੀ।
ਇਹ ਵੀ 10 ਲੱਖ ਦਾ। ਠੀਕ ਹੈ ਜੀ। ਅੱਗੇ ਆ ਗਿਆ ਅਰਜੁਨ।
ਅੱਗੇ ਭਾਜੀ ਆ ਗਿਆ Arjun 2019 ਮਾਡਲ।
19 ਮਾਡਲ।
19 ਮਾਡਲ ਭਾਜੀ। ਇਹ ਮਹਿੰਦਰਾ ਦਾ 555 ਟਰੈਕਟਰ ਆ, ਜਿਹੜਾ ਕਿ ਬਹੁਤ ਰਫਤਾਰ ਨਾਲ ਵਿਕਦਾ ਮਹਿੰਦਰਾ ਦਾ। ਇੱਕ ਇਹੀ ਸਾਈਡ ਗੇਅਰ ਦੇ ਵਿੱਚ ਭਾਈ, 2019 ਮਾਡਲ।
ਬਿਲਕੁਲ ਬਾਈ, ਸਾਈਡ ਗੇਅਰ ਦੇ ਵਿੱਚ।
ਇਹ ਟਰੈਕਟਰ ਦੀ ਡਿਮਾਂਡ ਹੈਗੀ ਜੇ 5 ਲੱਖ ਰੁਪਇਆ। 4,70,000 ਦਾ ਟਰੈਕਟਰ ਦੇ ਦਾਂਗੇ।
4,70,000 ਦੇ ਵਿੱਚ ਅਰਜੁਨ ਮਿਲ ਜੂ ਬਾਈ ਜੀ 555।
ਹਾਂ। ਨਾਲ ਦੇ ਟਾਇਰ ਨੇ ਇਹਦੇ 60 65 ਪੈਸੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ।
ਅੱਛਾ, ਟਾਇਰ ਵੀ ਨਾਲ ਦਾ ਹੀ ਆ।
ਹਾਂਜੀ ਭਾਜੀ।
ਠੀਕ ਹੈ ਬਾਈ। ਤੇ ਇੱਧਰ ਬਾਈ 5310 ਖੜਾ ਜੌਂਡੀਅਰ, ਦੱਸਿਓ ਵੀਰੇ ਇਹਦੇ ਬਾਰੇ।
ਜੀ ਇਹ ਜੌਂਡੀਅਰ 5310। ਇਹਦੇ ਟਾਇਰ ਦੁਬਾਰਾ ਵਾਲੇ ਨੇ, 90 ਪੈਸੇ ਟਾਇਰ ਹੋਣਗੇ, ਬਾਕੀ ਕੰਡੀਸ਼ਨ ਬਿਲਕੁਲ ਓਕੇ।
ਠੀਕ ਹੈ।
ਹਾਂਜੀ। ਇਹ 2019 ਮਾਡਲ ਜੌਂਡੀਅਰ ਦਾ ਟਰੈਕਟਰ, ਲੋਕਲ ਨੰਬਰ PB06 Gurdaspur ਦਾ।
ਠੀਕ ਹੈ ਜੀ।
ਇਹ ਭਾਜੀ ਆਪਾਂ ਨੂੰ ਮਿਲ ਜਾਏਗਾ 6.5 ਲੱਖ ਦਾ।
6.5 ਲੱਖ ਦਾ ਇਹ ਟਰੈਕਟਰ ਮਿਲ ਜੂ। ਕਨੋਪੀ ਵਗੈਰਾ ਬਾਈ ਪੂਰੀ ਵਧੀਆ।
ਕਨੋਪੀ ਵਗੈਰਾ ਲੱਗੀ ਹੋਈ ਹੈ।
ਤੇ ਸਾਫ ਸੁਥਰਾ ਟਰੈਕਟਰ ਆ।
ਹਾਂਜੀ, ਓਕੇ ਕੰਡੀਸ਼ਨ 'ਚ।
ਜੀ। ਅੱਗੇ ਆ ਗਿਆ ਫੇਰ
ਅੱਗੇ ਆ ਗਿਆ ਫਿਰ New ਹਾਲੈਂਡ ਦਾ 3630। ਇਹ ਭਾਜੀ ਸੁਪਰ ਮਾਡਲ ਸਾਡਾ।
ਸੁਪਰ, ਠੀਕ ਹੈ ਜੀ।
ਹਾਂਜੀ, 2020 ਮਾਡਲ ਟਰੈਕਟਰ ਇਹ।
ਠੀਕ ਹੈ ਜੀ।
ਇਹ ਭਾਜੀ ਦੇ ਦਾਂਗੇ 6.25 ਲੱਖ ਦਾ।
ਲਓ ਜੀ, 2020 ਮਾਡਲ ਸੁਪਰ 3630।
ਹਾਂਜੀ।
6.25 ਲੱਖ ਦਾ।
ਕਨੋਪੀ ਇਹਨੂੰ ਵੀ ਲੱਗੀ ਜੇ, ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਨਾਲ ਦੀ ਜੇ, 70 80 ਪੈਸੇ ਟਾਇਰ ਹੋਣਗੇ ਫਸਟ। ਫਸਟ ਪਾਰਟੀ ਦਾ, ਕਿਤੋਂ ਨਹੀਂ ਖੁੱਲਾ, ਓਰੀਜਨਲ ਟਰੈਕਟਰ।
ਸਾਰਾ ਓਰੀਜਨਲ ਟਰੈਕਟਰ।
ਹਾਂਜੀ।
ਠੀਕ ਹੈ ਜੀ। ਅਗਲਾ ਟਰੈਕਟਰ ਭਾਜੀ?
ਅਗਲਾ ਟਰੈਕਟਰ ਆ ਗਿਆ ਸਵਰਾਜ 855। 2008 ਮਾਡਲ।
ਠੀਕ ਹੈ।
ਇਹਦੀ ਵੀ ਕੰਡੀਸ਼ਨ ਬਿਲਕੁਲ ਓਕੇ ਭਾਜੀ, ਕਨੋਪੀ ਲੱਗੀ, ਡੈਕ ਸ਼ੱਕ ਲੱਗਾ ਮੈਂ। ਇਹ ਟਰੈਕਟਰ ਦੇ ਦਾਂਗੇ ਭਾਜੀ ਆਪਾਂ 2 ਲੱਖ ਤੇ 80 ਹਜ਼ਾਰ ਦਾ।
2,80,000 ਦਾ 855 3 ਸਟਾਰ ਮਿਲ ਜੂ ਬਾਈ ਤੁਹਾਨੂੰ।
ਹਾਂਜੀ।
ਤੇ ਅੱਗੇ ਫੇਰ 3630 ਆ ਗਿਆ।
ਅੱਗੇ ਫਿਰ ਭਾਜੀ 3630 ਆ ਗਿਆ, 2015 ਮਾਡਲ, 3630 ਸਪੈਸ਼ਲ ਐਡੀਸ਼ਨ।
2015 ਮਾਡਲ?
2015 ਮਾਡਲ ਭਾਜੀ।
ਭਾਈ, ਦੇਖਣ ਨੂੰ ਲੱਗਦਾ ਨਹੀਂ ਵੀ 15
ਭਾਜੀ, ਕੰਡੀਸ਼ਨ ਬਹੁਤ ਓਕੇ, ਇਹਦੇ ਟਾਇਰ ਵੀ ਨਾਲ ਦੇ ਨੇ ਪਹਿਲੇ ਫਸਟ। ਫਸਟ।
ਮਤਲਬ ਬਹੁਤ ਘੱਟ ਚੱਲਿਆ ਹੈ।
ਬਹੁਤ ਘੱਟ ਚੱਲਿਆ ਆ।
ਤੇ ਸੰਭਾਲ ਨਾਲ ਹੀ ਚਲਾਇਆ ਕਿਸੇ
ਭਾਜੀ, ਗਾਰੰਟੀ ਦੇਵਾਂਗੇ ਟਰੈਕਟਰ ਦੀ, ਬਹੁਤ ਘੱਟ ਚੱਲਿਆ ਆ ਟਰੈਕਟਰ। ਫਸਟ ਪਾਰਟੀ ਦਾ, ਪਹਿਲੇ ਟਾਇਰ ਇਹਦੇ ਨਾਲ ਦੇ।
ਠੀਕ ਹੈ। ਲੈ ਵੀ ਨੇੜੇ ਕਰਕੇ ਦਿਖਾ ਦੇ ਉਹ ਸੀਟ ਦੇ ਕੋਲੋਂ ਆਲੇ ਦੁਆਲੋਂ, ਗੇਅਰ ਵਾਲੀ ਸਾਈਡ। ਠੀਕ ਹੈ ਬਾਈ। ਤੇ 2015 ਮਾਡਲ ਹੈ?
15 ਮਾਡਲ।
ਤੇ ਟਾਇਰ ਨਾਲ ਦੇ?
ਟਾਇਰ ਨਾਲ ਦੇ ਪਹਿਲੇ।
ਟਾਇਰ ਵੀ ਬਹੁਤ ਪਿਆ ਬਈ ਹਲੇ। ਅੱਛਾ, ਇਹ ਕਿੰਨੇ ਦਾ ਦੇ ਦਾਂਗੇ?
ਇਹ ਭਾਜੀ 5 ਲੱਖ ਦਾ।
5 ਲੱਖ ਦਾ ਟਰੈਕਟਰ ਮਿਲ ਜੂ ਬਾਈ ਜੀ, ਪਰ ਕੰਡੀਸ਼ਨ 25 ਵਾਲੀ ਆ ਹੈ, ਚਾਹੇ 15 ਮਾਡਲ ਹੈ।
25।
ਅੱਗੇ ਖੜਾ ਮੈਸੀ।
ਇਹ ਭਾਜੀ ਟੈਫਾ ਮੈਸੀ। 60 ਹਾਰਸ ਪਾਵਰ ਟਰੈਕਟਰ ਹੈ। 2011 ਮਾਡਲ ਟਰੈਕਟਰ। ਇਹਦੀ ਵੀ ਕੰਡੀਸ਼ਨ ਬਿਲਕੁਲ ਓਕੇ। ਮਗਰਲੇ ਟਾਇਰ ਰੇਡੀਅਲ, ਜੋ ਕਿ ਅੱਜ ਕੱਲ ਬਹੁਤ ਲਾਈਕ ਕਰਦੇ ਇਹਨਾਂ ਨੂੰ। 70 80 ਹਜ਼ਾਰ ਦੇ ਭਾਈ ਇਹਦੇ ਟਾਇਰ ਹੀ ਆ ਮਗਰਲੇ।
ਠੀਕ ਹੈ।
ਰੇਡੀਅਲ ਟਾਇਰ ਨੇ।
ਦਿਖਾ ਦੇ ਦੋਨੇ ਸਾਈਡਾਂ।
60 ਹਾਰਸ ਪਾਵਰ ਟਰੈਕਟਰ, ਇਹ ਵੀ ਬਹੁਤ ਵਧੀਆ ਕੰਡੀਸ਼ਨ ਵਿੱਚ।
ਲੈ ਵੀ ਦਿਖਾ।
ਫਸਟ ਪਾਰਟੀ ਦਾ, ਫਸਟ ਓਨਰ।
ਠੀਕ ਹੈ ਵੀਰੇ।
ਇਹ ਭਾਜੀ ਟਰੈਕਟਰ ਦੇ ਦਾਂਗੇ ਆਪਾਂ 3 ਲੱਖ ਦਾ।
3 ਲੱਖ ਦਾ?
ਹਾਂਜੀ, 2011 ਮਾਡਲ।
ਲਓ ਜੀ, 11 ਮਾਡਲ, 5900, 60 ਹਾਰਸ ਪਾਵਰ ਟਰੈਕਟਰ, 3 ਲੱਖ ਦਾ ਮਿਲ ਜੂ।
ਟੈਫਾ।
ਠੀਕ ਹੈ ਵੀਰੇ। ਤੇ ਆ ਫਿਰ?
ਇਹ ਭਾਜੀ ਟਰੈਕਟਰ 2017 ਮਾਡਲ, 3630, New Holland special edition. ਇਹਦੀ ਭਾਜੀ ਬਹੁਤ ਵਧੀਆ ਕੰਡੀਸ਼ਨ ਆ, ਟਾਇਰ ਤੇ ਦੁਬਾਰਾ ਤੇ ਪਰ 90 ਪੈਸੇ ਟਾਇਰ ਹੋਣਗੇ।
ਜੀ, ਠੀਕ ਹੈ।
ਕਿਤੋਂ ਖੁੱਲਾ ਨਹੀਂ, ਸਾਰਾ ਓਰੀਜਨਲ ਟਰੈਕਟਰ ਜੀ। ਇਹ ਟਰੈਕਟਰ ਦੇ ਦਾਂਗੇ ਭਾਜੀ 6 ਲੱਖ ਦਾ।
6 ਲੱਖ ਦਾ?
ਹਾਂਜੀ।
ਠੀਕ ਹੈ ਵੀਰੇ, 2017 ਮਾਡਲ ਹੈ?
2017 ਮਾਡਲ।
ਲਓ ਜੀ, 6 ਲੱਖ ਦਾ ਮਿਲ ਜੂਗਾ ਬਈ।
ਬਿਲਕੁਲ original।
Canopy ਵਗੈਰਾ ਇਹਦੇ ਵੀ ਪੂਰੀ ਵਧੀਆ ਲੱਗੀ ਹੋਈ ਆ।
ਹਾਂਜੀ।
ਠੀਕ ਹੈ ਜੀ।
ਭਾਜੀ, ਇਹ ਫੇਰ ਸੁਪਰ ਆ ਗਿਆ।
ਸੁਪਰ ਜੀ।
ਸੁਪਰ ਟਰੈਕਟਰ ਭਾਜੀ ਸਾਡਾ 50 ਹਾਰਸ ਪਾਵਰ, 52 ਹਾਰਸ ਪਾਵਰ ਦੀ ਕੈਟਾਗਰੀ ਚ। ਇਹਨੂੰ ਵੀ ਟਾਇਰ ਬਿਲਕੁਲ ਬ੍ਰਾਂਡ ਨਿਊ ਲੱਗੇ, ਲੱਗੇ ਦੁਬਾਰਾ ਨੇ।
ਠੀਕ ਹੈ।
2014 ਮਾਡਲ ਜੀ, 3 ਸਪੀਡ ਆ ਟਰੈਕਟਰ ਭਾਜੀ ਇਹ। ਭਾਜੀ, ਇਹ ਟਰੈਕਟਰ ਦੇ ਦਾਂਗੇ ਆਪਾਂ 4.5 ਲੱਖ ਦਾ।
ਸੀਟ ਕੋਲੋਂ ਦਿਖਾ ਦੇ, ਉਹਦਾ ਗੇਅਰਾਂ ਕੋਲੋਂ। 4.5 ਲੱਖ ਦਾ?
ਹਾਂਜੀ ਭਾਜੀ।
2014 ਮਾਡਲ।
2014 ਮਾਡਲ।
ਸੁਪਰ।
ਸੁਪਰ।
ਠੀਕ ਹੈ ਵੀਰੇ, 4.5 ਲੱਖ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂ।
ਹਾਂਜੀ।
ਅੱਗੇ ਆ ਗਿਆ ਬਈ ਸਪੈਸ਼ਲ ਐਡੀਸ਼ਨ 36।
ਅੱਗੇ ਫੇਰ ਆ ਗਿਆ ਭਾਜੀ 3630, ਖੇਤਾਂ ਦਾ ਰਾਜਾ।
ਇਹਦਾ ਏਅਰ ਕਲੀਨਰ ਵਿੱਚ ਕਰਾਇਆ ਹੈ ਵੀਰੇ?
ਇਹਦਾ ਵਿੱਚ ਕਰਾਇਆ ਭਾਜੀ।
ਠੀਕ ਹੈ।
ਇਹਦੀ ਕੰਡੀਸ਼ਨ ਵੀ ਬਿਲਕੁਲ ਓਕੇ ਭਾਜੀ। ਇਹ 2020 ਮਾਡਲ ਟਰੈਕਟਰ ਜੀ।
2020 ਮਾਡਲ।
ਹਾਂਜੀ।
ਠੀਕ ਹੈ ਵੀਰੇ।
ਟਾਇਰ ਇਹਨੂੰ ਵੀ ਬਿਲਕੁਲ ਬ੍ਰਾਂਡ ਨਿਊ ਲੱਗੇ ਹੋਏ ਨੇ ਦੁਬਾਰਾ ਨੇ।
ਟਾਇਰ ਨਵੇਂ ਲੱਗ ਚੁੱਕੇ ਆ।
ਟਾਇਰ ਨਵੇਂ ਲੱਗ ਚੁੱਕੇ ਦੇ। ਇਹਨੂੰ ਟਰਬੋ ਵੀ ਕਸਟਮਰ ਨੇ ਆਪਣੀ ਅੱਗੇ ਨੂੰ ਆਉਂਦੀ ਆ ਮੇਰੇ 25 ਨੰਬਰ ਵੱਡੀ ਕਰਵਾਈ ਹੋਈ ਆ।
ਠੀਕ ਹੈ, ਵੱਡਾ ਟਰਬੋ ਲੱਗਿਆ ਹੋਇਆ?
ਹਾਂਜੀ, ਵੱਡਾ ਟਰਬੋ ਲੱਗਿਆ ਹੋਇਆ।
ਠੀਕ ਹੈ ਵੀਰੇ।
ਭਾਜੀ, ਇਹ ਟਰੈਕਟਰ ਮਿਲ ਜੂਗਾ ਆਪਾਂ ਨੂੰ 6.5 ਲੱਖ ਦਾ।
6.5 ਲੱਖ ਦਾ ਤੁਹਾਨੂੰ ਵੱਡੇ ਟਰਬੋ ਲੱਗੇ ਵਾਲਾ ਟਰੈਕਟਰ ਮਿਲ ਜੂ ਬਈ।
ਹਾਂਜੀ।
ਅੱਗੇ ਫੇਰ ਜੌਂਡੀਅਰ 5405 ਖੜਾ ਹੈ।
ਅੱਗੇ ਭਾਜੀ ਫੇਰ ਆ ਗਿਆ ਜੌਂਡੀਅਰ ਦਾ 5405 CRD tractor.
ਠੀਕ ਹੈ ਜੀ।
ਇਹ ਟੂ ਵੀਲ ਟਰੈਕਟਰ ਹੈ ਭਾਜੀ, ਬਿਲਕੁਲ ਹੀ ਓਕੇ ਕੰਡੀਸ਼ਨ ਇਹਦੀ, 90 ਪੈਸੇ ਟਾਇਰ ਹੋਣਗੇ, ਟਰੈਕਟਰ ਚੱਲਿਆ ਹੋਊਗਾ 600 ਘੰਟਾ।
ਮਾਡਲ ਕਿੰਨਾ ਕਿਹਾ?
ਮਾਡਲ 2022।
2022 ਮਾਡਲ, 600 ਘੰਟਾ ਚੱਲਿਆ ਹੋਇਆ।
ਹਾਂਜੀ, ਬਿਲਕੁਲ ਓਕੇ ਕੰਡੀਸ਼ਨ ਚ, ਨਵਿਆਂ ਵਰਗੀ ਕੰਡੀਸ਼ਨ ਭਾਜੀ।
ਬਿਲਕੁਲ ਬਾਈ।
ਨਵਾਂ ਟਰੈਕਟਰ ਦੀ ਕੀਮਤ ਹੈਗੀ ਐ ਵੇਲੇ 12.5 12 ਲੱਖ ਰੁਪਇਆ। ਇਹ ਟਰੈਕਟਰ ਭਾਜੀ ਦੇ ਦਾਂਗੇ ਆਪਾਂ 8 ਲੱਖ ਦਾ।
ਲਓ ਜੀ, 8 ਲੱਖ ਦਾ ਟਰੈਕਟਰ ਮਿਲ ਜੂ, ਘੱਟੋ ਘੱਟ 4 ਤੋਂ 4.5 ਲੱਖ ਦਾ ਫਾਇਦਾ ਇਹਦੇ ਵਿੱਚ।
ਕਸਟਮਰ ਦਾ ਫਾਇਦਾ।
ਤੇ ਟਰੈਕਟਰ ਨਵਿਆਂ ਵਰਗਾ।
ਬਿਲਕੁਲ ਓਕੇ ਟਰੈਕਟਰ ਭਾਜੀ, ਗਰੰਟੀ।
ਜੇ ਬਾਈ ਤੁਸੀਂ ਕੋਈ ਵੀ ਨਵਾਂ ਟਰੈਕਟਰ ਲੈਣ ਜਾ ਰਹੇ ਹੋ ਤਾਂ ਤੁਹਾਨੂੰ ਤੁਹਾਡੇ ਬਹੁਤ ਸਾਰੇ ਪੈਸੇ ਬਚਾ ਦੇਣੇ ਨੇ ਆਪਾਂ। ਸਕਰੀਨ ਤੇ ਚੱਲਦੇ ਨੰਬਰਾਂ ਤੇ ਕੰਟੈਕਟ ਕਰ ਲਿਓ। ਇਹਨਾਂ ਟਰੈਕਟਰਾਂ ਤੋਂ ਬਿਨਾਂ ਵੀ ਤੁਹਾਨੂੰ ਹੋਰ ਵੀ 40 50 ਟਰੈਕਟਰ ਲਗਭਗ ਮਿਲ ਜਾਣਗੇ।
ਮਿਲ ਜਾਣਗੇ, ਮਿਲ।
ਹਰ ਇੱਕ ਕੈਟਾਗਰੀ ਦਾ ਟਰੈਕਟਰ ਹੁੰਦਾ ਆਪਣੇ ਕੋਲ ਵੀਰੇ?
ਭਾਜੀ, ਹਰ ਕੈਟਾਗਰੀ ਜਿੰਨਾ ਕਸਟਮਰ ਨੂੰ ਚਾਹੀਦਾ, ਲੱਖ ਤੋਂ ਲੈ ਕੇ 10 ਲੱਖ ਤੱਕ, 12 ਲੱਖ ਤੱਕ ਪੁਰਾਣਾ ਟਰੈਕਟਰ ਅਵੇਲੇਬਲ ਮਿਲ ਜੂਗਾ।
ਠੀਕ ਹੈ ਬਾਈ। ਲਓ ਮਿੱਤਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਪਹੁੰਚੋ Amritsar golder gate ਦੇ ਕੋਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।